ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਅੱਜ ਆਪਾਂ ਮੌਜੂਦ ਹਾਂ ਆਪਣੇ ਹੀ ਸ਼ਹਿਰ ਫਰੀਦਕੋਟ ਦੇ ਵਿੱਚ ਸਬਜ਼ੀ ਮੰਡੀ ਦੇ ਵਿੱਚ। ਅੱਜ ਤੁਹਾਨੂੰ ਦੱਸਦੇ ਹਾਂ ਸਬਜ਼ੀ ਦੇ ਰੇਟ ਕੀ ਰਹੇ। ਅੱਜ ਦਿਨ ਹੈਗਾ ਸ਼ੁੱਕਰਵਾਰ, ਤਰੀਕ ਹੈਗੀ ਆ 26 ਦਸੰਬਰ 2025। ਕਿਸਾਨ ਵੀਰੋ, ਆਪਾਂ ਪਹਿਲਾਂ ਜਿਹੜੀਆਂ ਸਬਜ਼ੀ ਦੀਆਂ ਰੀਲਾਂ ਪਾਈਆਂ ਸੀਗੀਆਂ, ਤੁਸੀਂ ਉਹਨਾਂ ਰੀਲਾਂ ਨੂੰ ਬਹੁਤ ਸ਼ੇਅਰ ਕੀਤਾ, ਬਹੁਤ ਕਿਸਾਨ ਭਰਾਵਾਂ ਨੇ ਆਪਣੇ ਪੇਜ ਨੂੰ ਫੋਲੋ ਕੀਤਾ। ਇਸੇ ਤਰ੍ਹਾਂ ਇਸੇ ਰੀਲ ਨੂੰ ਵੀ ਅੱਗੇ ਕਰ ਦਿਓ ਸ਼ੇਅਰ, ਤੇ ਜਿਨ੍ਹਾਂ ਭੈਣ ਭਰਾਵਾਂ ਨੇ ਆਪਣਾ ਜਿਹੜਾ ਪੇਜ ਫੋਲੋ ਨਹੀਂ ਕੀਤਾ, ਡੇਲੀ ਦੇ ਅਪਡੇਟ ਲੈਣ ਲਈ ਤੇ ਫਰੀਦਕੋਟ ਸ਼ਹਿਰ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਕਰ ਦਿਓ ਫੋਲੋ। ਅੱਜ ਤੁਹਾਨੂੰ ਦੱਸਦੇ ਹਾਂ ਕੀ ਰੇਟ ਰਹੇ ਆ। ਗੋਭੀ ਦਾ ਰੇਟ ਰਿਹਾ ਜੀ 300 ਰੁਪਏ ਕੁਆਂਟਲ, ਮੂਲੀ ਦਾ ਰੇਟ ਰਿਹਾ 700 ਰੁਪਏ ਕੁਆਂਟਲ, ਸ਼ਲਗਮ ਦਾ ਰੇਟ ਰਿਹਾ 700 ਰੁਪਏ ਕੁਆਂਟਲ, ਗਾਜਰ ਦਾ ਰੇਟ ਰਿਹਾ 1000 ਰੁਪਏ ਕੁਆਂਟਲ। ਤੇ ਇੱਕ ਭਰਾ ਦਾ ਕਮੈਂਟ ਆਇਆ ਸੀਗਾ, ਬਾਈ ਜੀ ਨਿੰਬੂ ਦਾ ਰੇਟ ਦੱਸੋ। ਨਿੰਬੂ ਦਾ ਰੇਟ ਬਾਈ ਜੀ ਫਰੀਦਕੋਟ ਮੰਡੀ ਦਾ ਹੈਗਾ 2000 ਰੁਪਏ ਕੁਆਂਟਲ। ਤੇ ਟਮਾਟਰ ਦਾ ਰੇਟ ਹੈਗਾ ਜੀ ਅੱਜ ਦਾ 4000 ਰੁਪਏ ਕੁਆਂਟਲ। ਬਾਕੀ ਕਿਸਾਨ ਵੀਰੋ, ਆਪਾਂ ਡੇਲੀ ਨੂੰ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ, ਤੇ ਜਿਨ੍ਹਾਂ ਭਰਾਵਾਂ ਨੇ ਆਪਣਾ ਪੇਜ ਫੋਲੋ ਨਹੀਂ ਕੀਤਾ, ਇੰਸਟਾਗ੍ਰਾਮ ਪੇਜ ਫੋਲੋ ਕਰ ਦਿਓ। ਠੀਕ ਹੈ ਜੀ, ਧੰਨਵਾਦ।